ਟੀਮ ਇੰਡੀਆ ਦੇ ਕ੍ਰਿਕਟਰ Bollywood ਦੀਆਂ ਫਿਲਮੀ ਹਸਤੀਆਂ ਸਾਹਮਣੇ ਫਿੱਕੇ ਨਜ਼ਰ ਆਏ। Bollywood ਸਿਤਾਰਿਆਂ ਸਾਹਮਣੇ ਭਾਰਤੀ ਕ੍ਰਿਕਟਰਾਂ ਦੀ ਟੀਮ ਜਿੱਤ ਦਰਜ ਕਰਨ 'ਚ ਨਾਕਾਮ ਰਹੀ ਅਤੇ ਦੋਨਾਂ ਵਿਚਾਲੇ ਖੇਡਿਆ ਗਿਆ ਫੁੱਟਬਾਲ ਮੈਚ 2-2 ਦੀ ਬਰਾਬਰੀ ਤੇ ਖਤਮ ਹੋਇਆ। ਇਸ ਮੁਕਾਬਲੇ 'ਚ ਕ੍ਰਿਕਟਰਾਂ ਤੋਂ ਜਿੱਤ ਦੀ ਆਸ ਸੀ, ਪਰ ਕੋਹਲੀ ਦੀ ਮੰਡਲੀ ਮੈਚ ਆਪਣੇ ਨਾਮ ਕਰਨ 'ਚ ਕਾਮਯਾਬ ਨਹੀਂ ਹੋ ਸਕੀ। ਇਸ ਮੈਚ ਨੂੰ ਅਭਿਸ਼ੇਕ ਬੱਚਨ ਦੇ ਪਲੇਇੰਗ ਫਾਰ ਹਿਊਮੈਨਿਟੀ ਅਤੇ ਵਿਰਾਟ ਕੋਹਲੀ ਫਾਊਂਡੇਸ਼ਨ ਨੇ ਆਰਗੇਨਾਈਜ਼ ਕੀਤਾ ਸੀ। ਖਚਾਖਚ ਭਰੇ ਸਟੇਡੀਅਮ 'ਚ ਫੈਨਸ ਦਾ ਜੋਸ਼ ਵੀ ਵੇਖਣ ਲਾਇਕ ਸੀ। ਇਸ ਮੈਚ 'ਚ ਸ਼ਿਲਪਾ ਸ਼ੈਟੀ ਅਤੇ ਅਮਿਤਾਭ ਬੱਚਨ ਵੀ ਨਜ਼ਰ ਆਏ। ਨਾਲ ਹੀ ਸੋਨਾਕਸ਼ੀ ਸਿਨਹਾ ਨੇ ਵੀ Bollywood ਦੇ ਸਿਤਾਰਿਆਂ ਨੂੰ ਚੀਅਰ ਅਪ ਕੀਤਾ। ਸ਼ਨੀਵਾਰ ਰਾਤ ਮੁੰਬਈ ਦੇ ਅੰਧੇਰੀ ਸਪੋਰਟਸ ਕੰਪਲੈਕਸ 'ਚ ਹੋਏ ਮੁਕਾਬਲੇ 'ਚ ਅਭਿਸ਼ੇਕ ਬੱਚਨ ਦੀ ਆਲ ਸਟਾਰਸ ਟੀਮ ਦੀ ਟੱਕਰ ਵਿਰਾਟ ਕੋਹਲੀ ਦੀ ਆਲ ਹਾਰਟਸ ਫੁੱਟਬਾਲ ਕਲੱਬ ਦੇ ਨਾਲ ਹੋਈ। ਅਭਿਸ਼ੇਕ ਬੱਚਨ ਦੀ ਟੀਮ ਲਈ ਡਾਇਰੈਕਟਰ ਸੁਜੀਤ ਸਰਕਾਰ ਨੇ ਮੈਚ ਦੇ 9ਵੇਂ ਮਿੰਟ 'ਚ ਗੋਲ ਕਰ Bollywood ਸਿਤਾਰਿਆਂ ਦੀ ਟੀਮ ਨੂੰ 1-0 ਦੀ ਲੀਡ ਹਾਸਲ ਕਰਵਾਈ। ਰਣਬੀਰ ਕਪੂਰ ਦੇ ਟ੍ਰੇਨਰ ਐਂਟੋਨੀਓ ਪੈਕੋਰਾ ਨੇ ਮੈਚ ਦੇ 37ਵੇਂ ਮਿੰਟ 'ਚ ਗੋਲ ਕਰ ਅਭਿਸ਼ੇਕ ਬੱਚਨ ਦੀ ਟੀਮ ਨੂੰ 2-0 ਦੀ ਲੀਡ ਹਾਸਲ ਕਰਵਾ ਦਿੱਤੀ। ਇਸ ਦੇ 5 ਮਿੰਟ ਬਾਅਦ ਯੁਵਰਾਜ ਸਿੰਘ ਨੇ ਗੋਲ ਕੀਤਾ ਅਤੇ ਕ੍ਰਿਕਟਰਾਂ ਦੀ ਟੀਮ ਦਾ ਖਾਤਾ ਖੋਲ੍ਹਿਆ। ਪਹਿਲਾ ਹਾਫ ਖਤਮ ਹੋਣ ਤੱਕ ਅਭਿਸ਼ੇਕ ਬੱਚਨ ਦੀ ਟੀਮ 2-1 ਨਾਲ ਅੱਗੇ ਸੀ। ਦੂਜੇ ਹਾਫ ਦਾ ਸ਼ੁਰੂਆਤੀ ਦੌਰ ਰੋਮਾਂਚਕ ਰਿਹਾ, ਪਰ ਦੋਨੇ ਟੀਮਾਂ ਗੋਲ ਕਰਨ 'ਚ ਨਾਕਾਮ ਰਹੀਆਂ। ਮੈਚ ਦੇ 82ਵੇਂ ਮਿੰਟ 'ਚ ਲੋਕੇਸ਼ ਰਾਹੁਲ ਨੇ ਗੋਲ ਕਰ ਵਿਰਾਟ ਕੋਹਲੀ ਦੀ ਟੀਮ ਨੂੰ ਬਰਾਬਰੀ ਤੇ ਪਹੁੰਚਾਇਆ। ਆਖਰ 'ਚ ਮੈਚ ਬਰਾਬਰੀ ਤੇ ਖਤਮ ਹੋਇਆ। ਮੈਚ ਦੌਰਾਨ ਯੁਵਰਾਜ ਸਿੰਘ ਨੂੰ ਸੱਟ ਲੱਗੀ ਅਤੇ ਉਹਨਾਂ ਨੂੰ ਮੈਚ ਵਿਚਾਲੇ ਛੱਡ ਕੇ ਮੈਦਾਨ ਦੇ ਬਾਹਰ ਹੋਣਾ ਪਿਆ।